ਹੈਲੋ एवਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਵਾਰਿਸ ਸ਼ਾਹ ਬਾਰੇ। ਜੀਵਨ ਕਾਲ। ਇਹਨਾਂ ਦੇ ਜੀਵਨ ਕਾਲ ਬਾਰੇ ਮਤਭੇਦ ਹਨ। ਡਾਕਟਰ ਜੀਤ ਸਿੰਘ ਸ਼ੀਤਲ ਤੇ ਬਾਬਾ ਬੁੱਧ ਸਿੰਘ ਦੇ ਅਨੁਸਾਰ ਇਹਨਾਂ ਦਾ ਜੀਵਨ ਕਾਲ ਸਤਾਰਾਂ ਸੌ ਵੀਹ ਤੋਂ ਸਤਾਰਾਂ ਸੌ ਬਾਨਵੇਂ ਤੱਕ ਹੈ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਕਿਤਾਬਾਂ ਵਿੱਚ ਇਹਨਾਂ ਦਾ ਜੀਵਨ ਕਾਲ ਸਤਾਰਾਂ ਸੌ ਪੈਂਤੀ ਤੋਂ ਸਤਾਰਾਂ ਸੌ ਪਚਾਨਵੇਂ ਮੰਨਿਆ ਜਾਂਦਾ ਹੈ। ਡਾਕਟਰ ਕਿਰਪਾਲ ਸਿੰਘ ਕਸੇਲ ਅਨੁਸਾਰ ਇਹਨਾਂ ਦਾ ਜੀਵਨ ਕਾਲ ਸਤਾਰਾਂ ਸੌ ਪੈਂਤੀ ਤੋਂ ਸਤਾਰਾਂ ਸੌ ਚੁਰਾਸੀ ਤੱਕ ਹੈ। ਸਦੀ। ਆਪ ਅਠਾਰ੍ਹਵੀਂ ਸਦੀ ਦੇ ਕਿੱਸਾ ਕਵੀ ਸਨ। ਜਨਮ ਸਥਾਨ ਪਿੰਡ ਜੰਡਿਆਲਾ ਸ਼ੇਰ ਖਾਂ, ਜ਼ਿਲ੍ਹਾ ਸ਼ੇਖੂਪੁਰਾ, ਗੁਜਰਾਂਵਾਲਾ, ਪਾਕਿਸਤਾਨ ਵਿੱਚ ਹੋਇਆ। ਮੁਰਸ਼ਦ ਮਖਦੂਮ ਕਸੂਰ ਜਾਂ ਮੌਲਾਨਾ ਹਾਜੀ ਗੁਲਾਮ ਮੁਰਤਜ਼ਾ। ਆਪ ਜਾਤ, ਆਪ ਦੀ ਜਾਤ ਸੈਯਦ ਸੀ। ਕਾਲ ਉੱਤਰ ਨਾਨਕ ਕਾਲ ਜਾਂ ਪਿਛਲੇਰਾ ਮੁਗਲ ਕਾਲ। ਪਿਤਾ ਦਾ ਨਾਂ ਸੈਯਦ ਗੁਲਸ਼ੇਰ ਜਾਂ ਕੁਤਬ ਸ਼ਾਹ। ਦੌਰ, ਆਪ ਦੂਸਰੇ ਦੌਰ ਦੇ ਕਵੀ ਕਿੱਸਾ ਕਵੀ ਸਨ। ਅਲੱਗ-ਅਲੱਗ ਨਾਂ। ਆਪ ਨੂੰ ਅਲੱਗ-ਅਲੱਗ ਨਾਵਾਂ ਨਾਲ ਜਾਣਿਆ ਜਾਂਦਾ ਹੈ। ਪੰਜਾਬੀ ਕਿੱਸਾ ਕਾਵਿ ਦਾ ਸਿਖਰ, ਸ਼ਾਹਾਂ ਦਾ ਸ਼ਾਹ। ਸਾਹਿਤ ਕੋਸ਼ ਵਿੱਚ ਆਪ ਨੂੰ ਪੰਜਾਬੀ ਦਾ ਵੱਡਾ ਸ਼ਾਇਰ ਕਿਹਾ ਗਿਆ। ਵਿਧਾਤਾ ਸਿੰਘ ਧੀਰ ਨੇ ਆਪ ਨੂੰ ਪੰਜਾਬੀ ਦਾ ਪੀਰ ਕਿਹਾ। ਅਹਿਮਦ ਯਾਰ ਮੀਆਂ ਮੁਹੰਮਦ ਬਖਸ਼ ਨੇ ਆਪ ਨੂੰ ਸੁਖਨ ਦਾ ਵਾਰਿਸ ਕਿਹਾ। ਪੰਜਾਬੀਆਂ ਦੀ ਅੰਜੀਲ ਵਾਰਿਸ ਦੀ ਹੀਰ ਦੇ ਮੁਤਾਬਿਕ। ਰਚਨਾਵਾਂ। ਕਿੱਸਾ ਹੀਰ ਰਾਂਝਾ ਸੀਹਰਫ਼ੀ ਲਾਹੌਰ, ਜੋ ਕਿ ਡਾਕਟਰ ਮੋਹਨ ਸਿੰਘ ਦੀਵਾਨਾ ਅਨੁਸਾਰ ਵਾਰਿਸ ਨੇ ਸੀਹਰਫ਼ੀ ਲਾਹੌਰ ਤੇ ਕਿੱਸਾ ਸੱਸੀ ਪੁੰਨੂੰ ਵੀ ਲਿਖਿਆ। ਚੂਹੇ ਟੜਨੀਆਂ ਚੂਹੇ ਠੜੀਨਾਮਾ ਜ਼ਿਆ ਮੁਹੰਮਦ ਅਨੁਸਾਰ, ਦੋਹੜੇ ਤੇ ਮਹਿਰਾਜਨਾਮਾ। ਕਿੱਸਾ ਹੀਰ ਰਾਂਝਾ। ਵਾਰਿਸ ਦੇ ਕਿੱਸਾ ਹੀਰ ਰਾਂਝਾ ਤੋਂ ਪਹਿਲਾਂ ਦਮੋਦਰ, ਮੁਕਬਲ ਅਤੇ ਅਹਿਮਦ ਹੀਰ ਰਾਂਝੇ ਦਾ ਕਿੱਸਾ ਲਿਖ ਚੁੱਕੇ ਸਨ। ਦਮੋਦਰ ਨੇ ਦਵਈਆ ਛੰਦ ਵਿੱਚ ਲਿਖਿਆ ਸੀ ਤੇ ਉਸ ਦਾ ਅੰਤ ਦੁਖਾਂਤਕ ਸੀ। ਮੁਕਮਲ ਤੇ ਮੁਕਬਲ ਤੇ ਅਹਿਮਦ ਯਾਰ ਨੇ ਹੀਰ ਰਾਂਝੇ ਦਾ ਕਿੱਸਾ ਬੈਂਤ ਛੰਦ ਵਿੱਚ ਲਿਖਿਆ ਤੇ ਅੰਤ ਦੁਖਾਂਤਕ ਸੀ। ਵਾਰਿਸ ਸ਼ਾਹ ਕਿੱਸਾ ਹੀਰ ਰਾਂਝਾ ਲਿਖਣ ਵਿੱਚ ਮੁਕਬਲ ਤੇ ਅਹਿਮਦ ਯਾਰ ਤੋਂ ਪ੍ਰਭਾਵਿਤ ਸਨ। ਉਹ ਅਹਿਮਦ ਯਾਰ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਕਈ ਕਿੱਸੇ ਦੀਆਂ ਤੁਕਾਂ ਜਿਉਂ ਦੀਆਂ ਤਿਉਂ ਹੀ ਵਰਤ ਲਈਆਂ। ਵਾਰਿਸ ਸ਼ਾਹ ਨੇ ਆਪਣੇ ਕਿੱਸੇ ਵਿੱਚ ਕਹਾਣੀ ਮੁਕਬਲ ਵਾਲੀ ਲਈ ਹੈ ਤੇ ਸ਼ੈਲੀ ਅਹਿਮਦ ਯਾਰ ਵਾਲੀ ਵਰਤੀ ਹੈ। ਕਿੱਸਾ ਰਚਨ ਦਾ ਸਮਾਂ ਗਿਆਰਾਂ ਸੌ ਅੱਸੀ ਹਿਜਰੀ ਜਾਂ ਅਠਾਰਾਂ ਸੌ ਤੇਈ ਬਿਕਰਮੀ ਸੰਮਤ ਜਾਂ ਸਤਾਰਾਂ ਸੌ ਛਿਆਹਠ ਈਸਵੀ। ਸਥਾਨ, ਇਹ ਕਿੱਸਾ ਪਿੰਡ ਮਲਕਾ ਹਾਸ ਵਿੱਚ ਲਿਖਿਆ ਗਿਆ। ਸ਼ੈਲੀ, ਇਸ ਵਿੱਚ ਵਿਸਤ੍ਰਿਤ ਸ਼ੈਲੀ ਦੀ ਵਰਤੋਂ ਕੀਤੀ ਗਈ। ਵਰਣਨ ਵਿਧੀ, ਈਰਾਨੀ ਅੰਗ ਪ੍ਰਤਿਅੰਗ ਵਿਧੀ ਤੇ ਸਮਰੂਪ ਵਿਧੀ ਦੀ ਵਰਤੋਂ ਹੋਈ ਹੈ। ਕਿੱਸੇ ਦੇ ਬੰਦ, ਡਾਕਟਰ ਜੀਤ ਸਿੰਘ ਸ਼ੀਤਲ ਅਨੁਸਾਰ ਇਸ ਵਿੱਚ ਛੇ ਸੌ ਗਿਆਰਾਂ ਬੰਦ ਹਨ। ਭਾਸ਼ਾ Punjabi, ਮਾਝੀ, ਮੁਲਤਾਨੀ ਤੇ ਲਹਿੰਦੀ। ਫਾਰਸੀ ਦੇ ਸ਼ਬਦਾਂ ਦੀ ਵੀ ਵਰਤੋਂ ਕੀਤੀ ਗਈ ਹੈ। ਛੰਦ, ਬੈਂਤ ਛੰਦ ਵਰਤਿਆ ਗਿਆ ਹੈ।
ਬੋਲੀ ਮੁਹਾਵਰੇ ਦਾ ਨਾਟਕੀ ਤੇ ਸੰਵਾਦ ਭਰਪੂਰ ਹੈ, ਜਿਵੇਂ: ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਵਾਰਿਸ ਸ਼ਾਹ ਛੁਪਾਈਏ ਜੱਗ ਕੋਲੋਂ, ਭਾਵੇਂ ਆਪਣਾ ਹੀ ਗੁੜ ਖਾਈਏ ਜੀ। ਵਾਰਿਸ ਦਾ ਕਿੱਸਾ ਪੇਸ਼ ਕਰਦਾ ਹੈ Punjabi ਸੱਭਿਆਚਾਰ ਦਾ ਵਿਰਾਟ ਚਿੱਤਰ। ਮਹੱਤਵਪੂਰਨ ਤੱਤ: ਕਿੱਸੇ ਦੀ ਸ਼ੁਰੂਆਤ, ਜੋ ਕਿ ਮੰਗਲਾਚਰਨ ਤੋਂ ਹੁੰਦੀ ਹੈ, ਅਵਲ ਹਮਦ ਖੁਦਾਏ ਦਾ। ਕਿੱਸੇ ਦਾ ਵਿਸਥਾਰ, ਹੀਰ ਦੀ ਸੁੰਦਰਤਾ, ਇਸਤਰੀ ਨਿੰਦਿਆ, ਪਾਤਰਾਂ ਦਾ ਮਨੋਵਿਗਿਆਨਿਕ ਵਿਸ਼ਲੇਸ਼ਣ, ਸਿੱਖਿਆ ਜਾਂ ਲੋਕ ਸੱਚਾਈ ਦਾ ਪ੍ਰਗਟਾਵਾ, ਭਾਗਵਰੀ ਸ਼ਬਦਾਂ ਦੀ ਵਰਤੋਂ, ਭਾਗਵਰੀ ਵਾਰਿਸ ਸ਼ਾਹ ਦੀ ਪ੍ਰੇਮਿਕਾ ਸੀ। ਅੰਤ ਦੁਖਾਂਤਕ ਹੈ। ਅੰਤ ਵਿੱਚ ਹੀਰ ਰਾਂਝਾ ਦੋਨੋਂ ਹੀ ਮਰ ਜਾਂਦੇ ਹਨ। ਅੰਤਲਾ ਰੂਪ ਚਿੰਨ੍ਹਵਾਦੀ ਅਤੇ ਰੂਹਾਨੀ ਹੈ। ਹੀਰ ਨੂੰ ਰੂਹ ਅਤੇ ਰਾਂਝੇ ਨੂੰ ਕਲਬੂਤ ਭਾਵ ਸਰੀਰ ਮੰਨਿਆ ਗਿਆ ਹੈ। ਟਿੱਪਣੀਆਂ: ਜੀਤ ਸਿੰਘ ਸ਼ੀਤਲ ਅਨੁਸਾਰ ਵਾਰਿਸ ਦਾ ਕਿੱਸਾ ਅੱਲ੍ਹੜ ਉਮਰੇ ਲਿਖਿਆ ਪ੍ਰਤੀਤ ਹੁੰਦਾ ਹੈ। ਡਾਕਟਰ ਮੋਹਨ ਸਿੰਘ ਦੀਵਾਨਾ ਵਾਰਿਸ ਦੀ ਤੁਲਨਾ ਬੁੱਲ੍ਹੇ ਸ਼ਾਹ ਤੇ ਸ਼ਾਹ ਹੁਸੈਨ ਨਾਲ ਕਰਦੇ ਹਨ। ਬਨਾਰਸੀ ਦਾਸ ਜੈਨ ਨੇ ਵਾਰਿਸ ਦੀ ਤੁਲਨਾ ਕਾਲੀਦਾਸ ਨਾਲ ਕੀਤੀ ਹੈ। ਸ਼ਿਪਲੇ ਵਾਰਿਸ ਨੂੰ Punjabi ਦਾ ਸਭ ਤੋਂ ਵੱਡਾ ਕਵੀ ਮੰਨਦੇ ਹਨ। ਪ੍ਰੋਫੈਸਰ ਕਿਰਪਾਲ ਸਿੰਘ ਕਸੇਲ ਕਹਿੰਦੇ ਹਨ ਕਿ ਵਾਰਿਸ ਦੀ ਮਸ਼ਹੂਰੀ ਕਥਾ ਕਰਕੇ ਨਹੀਂ, ਸਗੋਂ ਇਸ ਦੇ ਨਿਭਾਅ ਕਰਕੇ ਹੋਈ ਹੈ। ਅਹਿਮਦ ਯਾਰ ਨੇ ਵਾਰਿਸ ਤੇ ਉਸ ਦੀ ਹੀਰ ਦੀ ਪ੍ਰਸ਼ੰਸਾ ਵਿੱਚ ਸਤਰਾਂ ਲਿਖੀਆਂ ਅਤੇ ਆਪਣੀ ਤੁਲਨਾ ਵਾਰਿਸ ਨਾਲ ਕੀਤੀ। ਵਾਰਿਸ ਸ਼ਾਹ ਜੰਡਿਆਲੇ ਵਾਲੇ, ਵਾਹ ਵਾਹ ਹੀਰ ਬਣਾਈ, ਮੈਂ ਵੀ ਰੀਸ ਉਸੇ ਦੀ ਕੀਤੀ, ਲਿਖੀ ਤੋੜ ਨਿਭਾਈ। ਵਾਰਿਸ ਸ਼ਾਹ ਨੂੰ ਸੁਖਨ ਦਾ ਵਾਰਿਸ ਅਹਿਮਦ ਯਾਰ ਆਪਣੇ ਕਿੱਸੇ ਦੀਆਂ ਇਹਨਾਂ ਸਤਰਾਂ ਵਿੱਚ ਕਹਿੰਦਾ ਹੈ। ਵਾਰਿਸ ਸ਼ਾਹ ਸੁਖਨ ਦਾ ਵਾਰਿਸ, ਕਿਤੇ ਨਾ ਕਿਤੇ ਨਾ ਅਟਕਿਆ ਵਲਿਆ, ਪਰ ਮਨਰਾਹੀ ਚੱਕੀ ਵਾਂਗੂੰ ਉਸ ਨਿੱਕਾ ਮੋਟਾ ਦਲਿਆ। ਵਾਰਿਸ ਸ਼ਾਹ ਦੀ ਹੀਰ ਦੀਆਂ ਪ੍ਰਸਿੱਧ ਸਤਰਾਂ: ਅਵਲ ਹਮਦ ਖੁਦਾਏ ਦਾ ਵਿਰਦ ਕੀਜੀਏ, ਇਸ਼ਕ ਕੀਤਾ ਸੀ ਸੂ ਜੱਗ ਦਾ ਮੂਲ ਮੀਆਂ। ਇਹ ਸਤਰਾਂ ਮੰਗਲਾਚਰਨ ਵਿੱਚ ਆਉਂਦੀਆਂ ਹਨ। ਹੋਂਠ ਸੁਰਖ ਯਾਕੂਤ ਜਿਉਂ ਲਾਲ ਚਮਕਣ, ਠੋਡੀ ਸਿਉ ਵਲਾਇਤੀ ਸਾਰ ਵਿੱਚੋਂ, ਨੱਕ ਅਲਫ਼ ਹੁਸੈਨੀ ਦਾ ਪਿਪਲਾਈ, ਜ਼ੁਲਫ਼ਾਂ ਨਾਗ ਖ਼ਜ਼ਾਨੇ ਦੀ ਬਾਰ ਵਿੱਚੋਂ। ਹੀਰ ਆਖਦੀ ਜੋਗੀਆ ਝੂਠ ਬੋਲੇ, ਕੌਣ ਰੂਠੜੇ ਯਾਰ ਮਨਾਵਦਾ ਏ। ਅਗਲੀਆਂ ਨੇ: ਵਾਰਿਸ ਸ਼ਾਹ ਨਾ ਮੁੜਾਂ ਰੰਝੇਟੜੇ ਤੋਂ, ਭਾਵੇਂ ਬਾਪ ਦੇ ਬਾਪ ਦਾ ਬਾਪ ਆਵੇ। ਚਿੜੀ ਚੁੱਕਦੀ ਨਾਲ ਜਾਂ ਤੁਰੇ ਪਾਂਧੀ, ਪਈਆਂ ਦੁੱਧ ਦੇ ਵਿੱਚ ਮਧਾਣੀਆਂ ਨੀ। ਇਹ ਸਨ ਵਾਰਿਸ ਦੀ ਹੀਰ ਦੀਆਂ ਕੁਝ ਪ੍ਰਸਿੱਧ ਸਤਰਾਂ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ subscribe ਜ਼ਰੂਰ ਕਰਨਾ। ਨੋਟਸ ਦਾ ਡਿਸਕ੍ਰਿਪਸ਼ਨ ਤੁਹਾਨੂੰ ਨੋਟਸ ਦਾ ਪੀਡੀਐਫ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।